ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਬੈਲ ਆਈਕਨ ਦਬਾ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਸਾਡੇ ਨੂੰ। ਅੱਜ ਦਾ ਵਲੋਗ ਬਹੁਤ ਵਧੀਆ ਤਰੀਕੇ ਨਾਲ ਸ਼ੁਰੂ ਹੋਇਆ। ਸਵੇਰੇ ਸਵੇਰੇ ਆਪਾਂ ਗਏ ਗੱਤਕੇ ਦੇ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ, ਉੱਥੇ ਰੈਫਰੀ ਬਣੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਯਾਰ ਦੋਸਤ ਦੇ ਨਾਲ ਸੰਜੀਵਨੀ ਬੂਟੀ ਲੱਭਣ ਚਲੇ ਗਏ। ਆਹ ਦੇਖੋ ਸਰਦਾਰ ਮੁੱਛਾਂ ਨੂੰ ਕੁੰਡੀਆਂ ਕਰਦੇ ਹੋਏ ਤੇ ਸਨੌਰ ਘੁੰਮਦੇ ਘੁੰਮਦੇ ਆ ਗਏ। ਜਦ ਦੇਖਿਆ ਤੇ ਬੜਾ ਰੌਣਕ ਮੇਲਾ ਲੱਗਿਆ ਪਿਆ ਸੀ ਸਨੌਰ ਦੇ ਵਿੱਚ। ਖੌਰੇ ਜਗਰਾਤਾ ਸੀ, ਖੌਰੇ ਕੀ ਸੀ, ਪਰ ਆਪਾਂ ਨਜ਼ਾਰਾ ਲਿਆ ਫੁੱਲ। ਉਸ ਤੋਂ ਬਾਅਦ ਦੀ ਜੜੀ ਬੂਟੀ ਲੱਭਦੇ ਪਹਿਲਾਂ ਪੀਵੀਆਰ ਗਏ, ਫਿਰ ਕਰੋਮਾ ਦੇ ਵਿੱਚ ਗਏ। ਕਰੋਮਾ ਦੇ ਵਿੱਚ ਇਹ ਜੜੀ ਬੂਟੀ ਵੇਖੀ, ਓ ਹੋ ਹੋ ਹੋ, ਇਹਦਾ ਤਾਂ ਰੇਟ ਹੀ ਬਹੁਤ ਜ਼ਿਆਦਾ ਸੀ ਜੜੀ ਬੂਟੀ ਦਾ। ਲੋਕ ਸਹੀ ਕਹਿੰਦੇ ਨੇ, ਹੱਥ ਦੇ ਦੰਦ ਖਾਣ ਦੇ ਹੋਰ ਤੇ ਖਾਣ ਦੇ ਹੋਰ ਹੁੰਦੇ ਨੇ। ਚਲੋ ਫਿਰ ਅਸੀਂ ਚਲੇ ਗਏ ਉੱਥੇ ਏਸੀ ਠੰਡਾ ਠਾਰ ਏ, ਠੰਡਾ ਠਾਰ ਏਸੀ ਦਾ ਵੀ ਰੇਟ ਕੋਈ ਸਾਨੂੰ ਸਹੀ ਨਹੀਂ ਲੱਗਿਆ ਤੇ ਅੱਜ ਦਾ ਵਲੋਗ ਇੱਥੇ ਹੀ ਅਸੀਂ ਸਮਾਪਤ ਕਰ।